ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਆਪ ਵਿਮੁਕਤ ਜਾਤੀਆਂ ਵਿੰਗ ਦੇ ਸੂਬਾ ਪ੍ਰਧਾਨ ਬਣੇ, ਹਲਕਾ ਸ਼ੁਤਰਾਣਾ ਦੇ ਆਗੂਆਂ ਨੇ ਕੀਤਾ ਸਵਾਗਤ। ਆਮ ਆਦਮੀ ਪਾਰਟੀ ਦੇ ਵੱਲੋਂ ਸੰਗਠਨ ਦੀ ਮਜ਼ਬੂਤੀ ਨੂੰ ਲੈ ਕੇ ਕੀਤੀਆਂ ਗਈਆਂ ਨਿਯੁਕਤੀਆਂ ਦੌਰਾਨ ਵਿਧਾਨ ਸਭਾ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਨੂੰ ਆਮ ਆਦਮੀ ਪਾਰਟੀ ਦੇ ਵਿਮੁਕਤ ਜਾਤੀ ਵਿੰਗ ਦਾ ਸੂਬਾ ਪ੍ਰਧਾਨ ਬਣਾਏ ਜਾਣ ਨੂੰ ਲੈ ਕੇ ਹਲਕਾ ਸ਼ੁਤਰਾਣਾ ਦੇ ਵਰਕਰਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਪਾਰਟੀ ਦੇ ਵੱਲੋਂ ਕੀਤੀ ਗਈ ਨਿਯੁਕਤੀ ਨੂੰ ਲੈ ਕੇ ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ ਹੈ।
ਜੇ ਮੈਂ ਐਕਟੀਵਿਟੀ ਦੀ ਗੱਲ ਕਰਾਂ ਤਾਂ ਪਹਿਲੀ ਗੱਲ ਤਾਂ ਮੈਂ ਸਾਡੇ ਸੁਪਰੀਮੋ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਦਿੱਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇੱਕ ਆਮ ਘਰਾਂ ਦੇ ਮੁੰਡੇ ਨੂੰ ਟਿਕਟ ਦੇ ਕੇ ਨਵਾਜਿਆ ਔਰ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਮਾਣ ਦਿੱਤੇ। ਜੋ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀਗਾ ਕਿ ਮੈਂ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਸਕਾਂ, ਹਲਕੇ ਜਿਹੜੇ ਸ਼ੁਤਰਾਣੇ ਦੇ ਪਛੜੇ ਹੋਏ ਕੰਮ ਨੇ, ਜਿਨ੍ਹਾਂ ਨੂੰ ਹਮੇਸ਼ਾ ਦੂਜੀਆਂ ਸਰਕਾਰਾਂ ਵਾਰੀ ਅਣਗੌਲਿਆ ਕੀਤਾ ਗਿਆ ਹੈ, ਮੈਂ ਤਾਂ ਉਹਨਾਂ ਲਈ ਤਤਪਰ ਹੁੰਦਾ ਸੀਗਾ ਔਰ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦਾ ਸੀਗਾ। ਮੈਨੂੰ ਤਾਂ ਖੁਦ ਨੂੰ ਨਹੀਂ ਸੀਗਾ ਪਤਾ ਕਿ ਕਿੱਦਾਂ ਹੋਇਆ। ਮੈਨੂੰ 9 ਵਜੇ ਤੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਤੁਹਾਨੂੰ ਵਿਮੁਕਤ ਜਾਤੀ ਦਾ ਪੰਜਾਬ ਦਾ ਜਿਹੜਾ ਪ੍ਰਧਾਨ ਬਣਾਇਆ ਜਾ ਰਿਹਾ। ਸੋ ਮੇਰੀਆਂ ਅੱਖਾਂ 'ਚ ਤਾਂ ਪਾਣੀ ਆ ਰਿਹਾ ਸੀਗਾ ਕਿ ਮੈਂ ਉਸ ਮਾਲਕ ਦਾ ਸ਼ੁਕਰਾਨਾ ਕਿੱਦਾਂ ਕਰਾਂ ਕਿ ਇੱਕ ਆਮ ਘਰਾਂ ਦੇ ਮੁੰਡੇ ਨੂੰ, ਜਿਹੜੇ ਲੋਕਾਂ ਨੂੰ ਦੇਖਦੇ ਹੁੰਦੇ ਸੀਗੇ ਦੂਜੀਆਂ ਸਰਕਾਰਾਂ ਦੇ ਇੱਕ ਵਿੱਚ ਕਿ ਪੰਜਾਬ ਦਾ ਉਹ ਇਹ ਪ੍ਰਧਾਨ ਬਣ ਗਿਆ, ਇਹ ਪ੍ਰਧਾਨ ਬਣ ਗਿਆ, ਪਰ ਜਦੋਂ ਅੱਜ ਖੁਦ ਨੂੰ ਐਡਾ ਵੱਡਾ ਮਾਣ ਦਿੱਤਾ ਪਾਰਟੀ ਨੇ, ਤਾਂ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਹੋਰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਜਿੱਥੇ ਵੀ ਪਾਰਟੀ ਜ਼ਿੰਮੇਵਾਰੀ ਲਊਗੀ, ਉਸ ਨੂੰ ਆਪਣੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਸਮਝ ਕੇ ਮੈਂ ਨਿਭਾਊਂਗਾ। ਮੈਂ ਧੰਨਵਾਦ ਕਰਦਾ ਫਿਰ ਹਲਕੇ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਮੈਨੂੰ ਐਡਾ ਮਾਣ ਦਿੱਤਾ ਔਰ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ। ਮੈਂ ਸ਼ੁਕਰਾਨਾ ਨਹੀਂ ਕਰ ਸਕਦਾ ਕਿਉਂਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਕਿਹੜੇ ਸ਼ਬਦਾਂ ਨਾਲ ਉਹਨਾਂ ਦਾ ਧੰਨਵਾਦ ਕਰ ਸਕਾਂ। ਸੋ ਹਲਕੇ ਦੇ ਲੋਕ ਅੱਜ ਬਹੁਤ ਵੱਡਾ ਪਿਆਰ ਲੈ ਕੇ ਆਏ ਨੇ। ਸਾਰੇ ਮੇਰੇ ਭਰਾ ਨੇ, ਸਾਡੀ ਪਾਰਟੀ ਦੇ ਆਗੂ ਸਾਹਿਬਾਨ ਨੇ, ਕੋਈ ਬਲਾਕ ਦਾ ਪ੍ਰਧਾਨ ਹੈ। ਸੋ ਪਾਰਟੀ ਨੇ ਜ਼ਿੰਮੇਵਾਰੀ ਜਿੱਥੇ ਨਾਲ ਮੈਨੂੰ ਨਵਾਜਿਆ, ਉੱਥੇ ਮੇਰੇ ਨਾਲ ਕੰਮ ਕਰਦੇ ਪਾਰਟੀ ਦੇ ਵਿੱਚ ਕਰਨੈਲ ਸਿੰਘ, ਜਿਨ੍ਹਾਂ ਨੂੰ ਆਪਣੇ ਡਿਸਟ੍ਰਿਕਟ ਪਟਿਆਲਾ ਦਾ ਉਹਨਾਂ ਨੇ ਬਣਾਇਆ, ਉੱਥੇ ਹੀ ਨਾਹਰ ਸਿੰਘ ਉਗੋਕੇ ਮੇਰੇ ਹਲਕਾ ਸ਼ੁਤਰਾਣਾ ਤੋਂ ਬਾਦਸ਼ਾਹਪੁਰ ਦੇ ਨਾਲ, ਉਹਨਾਂ ਨੂੰ ਪਾਰਟੀ ਨੇ ਨਵਾਜਿਆ। ਔਰ ਇਹ ਮੇਰੇ ਵੱਲੋਂ ਕੋਈ ਵੀ ਰਿਕਮੈਂਡੇਸ਼ਨ ਹੈ ਜਿਹੜੀ ਉਹ ਨਹੀਂ ਲਈ ਗਈ। ਪਾਰਟੀ ਨੇ ਆਪਣੇ ਸਰਵੇ ਦੇ ਆਧਾਰ ਤੇ ਇਹਨਾਂ ਦੇ ਜਿਹੜੇ ਨਾਮ ਲਏ ਔਰ ਇਹਨਾਂ ਦੇ ਕੰਮ ਦੇ ਆਧਾਰ ਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਹੋਰ ਬਹੁਤ ਸਾਰੇ ਸੱਜਣਾਂ ਨੂੰ ਜਿਹੜੀਆਂ ਪਾਰਟੀ ਹੈ ਉਹ ਨੁਮਾਇੰਦਗੀਆਂ ਦੇਣ ਜਾ ਰਹੀ ਹੈ। ਸੋ ਮੇਰੇ ਵੱਲੋਂ ਮੈਂ ਇਹਨਾਂ ਨੂੰ ਗੁੱਡ ਵਿਸ਼ੇਸ ਕਹਿੰਦਾ ਜੀ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪਣੀ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਉਣਗੇ ਜੀ। ਫਿਰ ਦੁਬਾਰਾ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ ਪਹਿਲੇ ਦੱਸ ਕੇ ਗਿਆ, ਕਿਉਂਕਿ ਆਮ ਘਰਾਂ ਦੇ ਬੱਚਿਆਂ ਨੂੰ ਪਹਿਲੇ ਕੋਈ ਵੀ ਪਾਰਟੀ ਨਹੀਂ ਸੀ ਕਿਸੇ ਵੀ ਅਹੁਦੇ ਜਾਂ ਕਿਸੇ ਵੀ ਨਹੀਂ ਦਿੰਦੀ ਸੀ, ਉਹ ਤਾਂ ਝੋਲੇ ਵਾਲਿਆਂ ਨੂੰ ਅਹੁਦੇ ਦਿਆ ਕਰਦੇ ਸੀਗੇ। ਇੱਕੋ ਇੱਕ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਸਾਡੇ ਆਮ ਲੋਕਾਂ ਦੇ ਬੱਚਿਆਂ ਨੂੰ, ਆਮ ਵਰਗ ਦੇ ਬੱਚਿਆਂ ਨੂੰ ਅਹੁਦਿਆਂ ਦਾਰੀਆਂ ਦੇ ਕੇ ਨਵਾਜਿਆ ਹੈ। ਔਰ ਅਸੀਂ ਪਾਰਟੀ ਦੇ ਵਿੱਚ ਪਹਿਲੇ ਵੀ ਦਿਨ ਰਾਤ ਮਿਹਨਤ ਕਰਦੇ ਰਹੇ ਹਾਂ, ਜਿੱਥੇ ਵੀ ਪਾਰਟੀ ਨੇ ਡਿਊਟੀ ਲਗਾਈ ਹੈ। ਮੈਂ ਧੰਨਵਾਦ ਕਰਦਾ ਸਾਡੇ ਹਲਕਾ ਸ਼ੁਤਰਾਣਾ ਦੇ ਐਮਐਲਏ ਸਾਹਿਬ ਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਹੈ। ਔਰ ਅਸੀਂ ਇਹ ਜਿਹੜੀ ਜ਼ਿੰਮੇਵਾਰੀ ਸਾਨੂੰ ਨਵੀਂ ਮਿਲੀ ਹੈ, ਇਹਨੂੰ ਅਸੀਂ ਪੂਰੀ ਤਨਦੇਹੀ ਤੇ ਇਮਾਨਦਾਰੀ ਦੇ ਨਾਲ ਨਿਭਾਵਾਂਗੇ।
ਦੇਖੋ ਜੀ, ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਐਸਸੀ ਵਿੰਗ ਦੀ, ਹਲਕਾ ਸ਼ੁਤਰਾਣਾ ਐਸਸੀ ਸੀਟ ਦੇ ਲਈ ਰੱਖਿਆ ਹੋਇਆ, ਜਿੱਥੋਂ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਵਿਧਾਇਕ ਨੇ। ਸੋ ਇਹਨਾਂ ਦੇ ਯਤਨਾਂ ਦੇ ਸਦਕਾ ਸਾਨੂੰ ਜ਼ਿਲ੍ਹੇ ਦੇ ਵਿੱਚ ਅਹੁਦੇਦਾਰੀ ਮਿਲੀ ਹੈ। ਸੋ ਕੰਮ ਤਾਂ ਪਹਿਲਾਂ ਵੀ ਕਰ ਰਹੇ ਆ, ਪਰ ਜੋ ਇਹ ਜ਼ਿੰਮੇਵਾਰੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਸਾਡੇ ਜਿੰਨੇ ਵੀ ਐਸਸੀ ਬਰਾਦਰੀ ਦੇ ਲੋਕ ਨੇ, ਉਹਨਾਂ ਦੇ ਜਿੰਨੀਆਂ ਵੀ ਸਮੱਸਿਆਵਾਂ ਨੇ, ਅਸੀਂ ਉਹਨਾਂ ਨੂੰ ਸੁਣਾ।
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸੀਐਮ ਪੰਜਾਬ ਦਾ, ਸੀਐਮ ਦਿੱਲੀ ਕੇਜਰੀਵਾਲ ਸਾਹਿਬ ਦਾ ਤੇ ਸਮੁੱਚੀ ਸਾਰੀ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਸਾਡੇ ਸ਼ੁਤਰਾਣੇ ਹਲਕੇ ਦੇ ਉੱਤੇ ਅਪਾਰ ਕਿਰਪਾ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਕੀਤੀ ਏ ਤੇ ਸਾਡੇ ਜਿਹੜੇ ਐਮਐਲਏ ਸਰਦਾਰ ਕੁਲਵੰਤ ਸਿੰਘ ਬਾਜੀਗਰ ਸਾਹਿਬ, ਜਿਹੜੇ ਇੱਕ ਪਿੰਡਾਂ ਦੇ ਵਿੱਚੋਂ ਜਨਮ ਲੈਣ ਵਾਲੇ ਔਰ ਲੋਕਾਂ ਦੇ ਨੇਤਾ, ਲੋਕ ਨੇਤਾ, ਜਿਨ੍ਹਾਂ ਨੂੰ ਅੱਜ ਸਾਰਾ ਸਮੁੱਚਾ ਹਲਕਾ ਜਿਹੜਾ ਹਲਕੇ ਦੇ ਪੁੱਤਰ ਦੇ ਨਾਂ ਦੇ ਨਾਲ ਜਾਣਦਾ ਵੀ ਸਾਡਾ ਪੁੱਤਰ ਜਿਹੜਾ ਅੱਜ ਸਭ ਤੋਂ ਟੌਪ ਤੇ ਸਿਰੇ ਤੇ ਵਿਮੁਕਤ ਜਾਤੀ ਦੇ ਜਿਹੜਾ ਪੰਜਾਬ ਦਾ ਪ੍ਰਧਾਨ ਬਣ ਕੇ ਉਹਨਾਂ ਨੇ ਜਿੱਥੇ ਆਪਦੇ ਸਮਾਜ ਦਾ ਨਾਮ ਉੱਚਾ ਕੀਤਾ, ਉੱਥੇ ਸਾਰੇ ਸ਼ੁਤਰਾਣੇ ਹਲਕੇ ਦਾ ਅੱਜ ਨਾਮ ਉੱਚਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੇ ਹਲਕੇ ਦਾ, ਜਿਨ੍ਹਾਂ ਨੇ ਯੋਗ ਨੇਤਾ ਚੁਣ ਕੇ ਤੇ ਅੱਜ ਪੰਜਾਬ 'ਚ ਭੇਜਿਆ।